ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਟੂ ਟੋਨ ਜਿਹੜਾ ਸਿਲਕ 30% ਪਸ਼ਮੀਨਾ ਤੇ 70% ਜਿਹੜਾ ਸਿਲਕ ਵਾਲਾ ਦੁਬਾਰਾ ਸਟਾਕ ਆ ਗਿਆ ਜੀ ਆਪਣੇ ਕੋਲੇ ਵਰਕ ਹੋ ਕੇ। ਇਹਦਾ ਨਵਾਂ ਡਿਜ਼ਾਈਨ ਕਰਵਾਇਆ ਜੀ। ਇਹ ਆਊਗਾ ਬਾਜੂ ਦਾ ਡਿਜ਼ਾਈਨ, ਨੈਕ ਬਣਿਆ ਹੋਇਆ ਬਹੁਤ ਸੋਹਣਾ ਤੇ ਨਾਲ ਹੀ ਘੇਰੇ ਦਾ ਜਿਹੜਾ ਵਰਕ ਦਿੱਤਾ ਗਿਆ, ਘੇਰੇ ਦੀ ਨੂੰ ਵੀ ਵਰਕ ਨਾਲ ਫਿਨਿਸ਼ਿੰਗ ਦਿੱਤੀ ਗਈ ਹੈ। ਇਹਦੇ ਵਿੱਚ ਤੁਹਾਨੂੰ ਕਲਰ ਮਿਲ ਜਾਣਗੇ ਜੀ ਬਹੁਤ। ਇਹ ਸਾਰੇ ਕਲਰ ਇਹਦੇ ਆਉਣਗੇ। ਇਹ ਸਾਰੇ ਸੂਟ ਜਿਹੜੇ ਇਹਦੇ ਤੁਹਾਨੂੰ ਮਿਲ ਜਾਣਗੇ ਜੀ। ਇਹਨਾਂ ਦੇ ਵਿੱਚੋਂ ਕੋਈ ਵੀ ਸੂਟ ਤੁਹਾਨੂੰ ਪਸੰਦ ਹੈ ਜੀ, ਕਲਰ, ਤੁਸੀਂ ਸਕਰੀਨਸ਼ਾਟ ਲੈ ਕੇ ਆਰਡਰ ਬੁੱਕ ਕਰ ਸਕਦੇ ਹੋ। ਦੂਸਰਾ ਡਿਜ਼ਾਈਨ ਇਹਦਾ ਦੂਸਰਾ ਡਿਜ਼ਾਈਨ ਹੈ ਜੀ। ਇਹ ਡਿਜ਼ਾਈਨ ਰਿਪੀਟ ਕਰਵਾਤਾ ਆਪਾਂ, ਸੇਮ ਡਿਜ਼ਾਈਨ ਹੀ। ਘੇਰਾ ਬਣਿਆ ਹੋਇਆ ਜੀ, ਨੈਕਲਾਈਨ ਬਣੀ ਹੋਈ ਹੈ ਤੇ ਨਾਲ ਬਣੀ ਹੋਈ ਹੈ ਜੀ ਇਹਦੀ ਬਾਜੂ। ਆ ਬਾਜੂ ਦਾ ਕੰਮ ਆਊਗਾ ਜੀ। ਇਹਦੇ ਵੀ ਕਲਰ ਮਿਲ ਜਾਣਗੇ ਤੁਹਾਨੂੰ। ਇਹਦੇ ਕਲਰ ਥੋੜੇ ਜਿਹੇ ਬਣ ਕੇ ਆਏ ਆ ਜੀ, ਕਿਉਂਕਿ ਜਿਹੜੇ ਹਿਸਾਬ ਨਾਲ ਆਪਣੇ ਕੋਲੇ ਸਟਾਕ ਸੀਗਾ ਉਹੀ, ਮਤਲਬ ਇਹਦੇ ਤਿੰਨ ਰੰਗ ਹੀ, ਆਲਮੋਸਟ ਤਿੰਨ ਰੰਗ ਹੀ ਬਣ ਕੇ ਆਏ ਨੇ ਜੀ ਇਹਦੇ। ਇਹਨਾਂ ਵਿੱਚੋਂ ਕੋਈ ਵੀ ਸੂਟ ਤੁਹਾਨੂੰ ਪਸੰਦ ਹੈ ਜੀ, ਸਕਰੀਨਸ਼ਾਟ ਲੈ ਕੇ ਆਪਣਾ ਨੀਚੇ ਦਿੱਤੇ ਹੋਏ ਨੰਬਰ ਤੇ ਆਰਡਰ ਬੁੱਕ ਕਰ ਸਕਦੇ ਹੋ। ਸਾਡੇ ਪੇਜ ਨੂੰ ਕਰ ਲਓ ਫੋਲੋ ਜੀ। YouTube ਦਾ ਚੈਨਲ ਹੈ ਜੀ ਸਾਡਾ Fateh collection Blz। ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਕਰਿਆ ਕਰੋ ਜੀ। ਧੰਨਵਾਦ ਜੀ।